ਇਹ ਦਾਣੇ ਨੂੰ ਕੱਟ ਲੱਗਿਆ ਹੋਣਾ ਜ਼ਰੂਰੀ ਚਾਹੀਦਾ ਜੀ।
ਆਪਾਂ ਗਰਮੀ ਦੇ ਵਿੱਚ ਅਚਾਰ ਪਾਵਾਂਗੇ ਮੱਝਾਂ ਨੂੰ, ਇਹ ਇੱਕ ਪਹਿਲਾਂ ਹੀ ਗਰਮ ਹੁੰਦਾ ਬਹੁਤ ਜ਼ਿਆਦਾ ਤੇ ਇਹਦੇ ਨਾਲ ਆਪਣੇ ਪਸ਼ੂ ਖਰਾਬ ਹੋਣੇ ਹੀ ਆ। ਉਹ ਨਾਲ ਕੋਈ ਦਵਾਈਆਂ ਵਗੈਰਾ ਦਾ ਵੀ ਛਿੜਕਾਵ ਕਰਦੇ ਆ ਤਾਂ ਕਿ ਅਚਾਰ ਦੀ ਕੁਆਲਿਟੀ ਵਧੀਆ ਬਣੇ।
ਜੀ ਪਿਛਲੇ ਸਾਲ ਆਪਾਂ ਪੈਂਤੀ ਚਾਲੀ ਕਿੱਲੇ ਅਚਾਰ ਪਾਤਾ ਸੀ,
ਤੇ ਇਸ ਸੀਜ਼ਨ ਦੇ ਵਿੱਚ ਹੁਣ
ਇਸ ਸੀਜ਼ਨ ਦੇ ਵਿੱਚ ਹਜੇ ਅੱਠ ਦਸ ਕਿੱਲੇ ਅਚਾਰ ਪਾਏ।
ਹਾਂਜੀ, Pendupodcast ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਨਾ ਗੱਲ ਕਰਨੀ ਆ ਕਿ ਮੱਕੀ ਦੇ ਅਚਾਰ ਬਾਰੇ। ਘੱਟੋ ਘੱਟ ਆਪਾਂ ਨੂੰ ਕੋਈ ਜ਼ਿਆਦਾ ਐਕਸਪੀਰੀਅੰਸ ਤਾਂ ਨਹੀਂ ਹੈਗਾ, ਚਲੋ ਤਿੰਨ ਚਾਰ ਸਾਲ ਹੋ ਗਏ ਆਪਾਂ ਨੂੰ ਵੀ ਪਾਉਂਦਿਆਂ ਨੂੰ, ਆਏ ਸਾਲ ਪਾਉਂਦੇ ਆ ਹੁਣ। ਤੇ ਆਪਾਂ ਨੂੰ ਕੋਈ ਵੈਸੇ ਮਾੜੀ ਗੱਲ ਵੀ ਨਹੀਂ ਲੱਗੀ, ਕਿਉਂਕਿ ਕਈ ਕਈ ਬੰਦੇ ਕਹਿੰਦੇ ਆ ਕਿ ਇਹਦੇ ਨਾਲ ਪਸ਼ੂ ਖਰਾਬ ਹੋ ਜਾਂਦੇ ਆ ਜਾਂ ਕੋਈ ਹੋਰ ਪ੍ਰੋਬਲਮ ਆ ਜਾਂਦੀਆਂ ਨੇ, ਹਨਾ। ਪਰ ਪ੍ਰੋਬਲਮਾਂ ਹੈਗੀਆਂ ਵੀ ਆ, ਕਿਉਂਕਿ ਇਹਨੂੰ ਤਰੀਕਾ ਹੁੰਦਾ, ਢੰਗ ਹੁੰਦਾ ਇੱਕ ਪਾਉਣ ਦਾ। ਉਹ ਜਦੋਂ ਨਵੇਂ ਬੰਦੇ ਕੋਲੇ ਨਹੀਂ ਹੁੰਦਾ ਕਿ ਕਿਹੜੇ ਤਰੀਕੇ ਤਰੀਕੇ ਨਾਲ ਪਾਇਆ ਜਾਵੇ, ਤੇ ਮੁੜ ਕੇ ਜਦੋਂ ਪਿੱਟ ਚੋਂ ਪੱਟ ਕੇ ਪਾਉਣਾਗਾ ਤੇ ਉਹ ਨਹੀਂ ਅਸਲ ਵਿੱਚ ਸਹੀ ਹੁੰਦਾ। ਜਿਵੇਂ ਹੁਣ ਗਰਮੀ ਦੇ ਸੀਜ਼ਨ ਆ, ਹੁਣ ਜਿਵੇਂ ਆਪਾਂ ਗਰਮੀ ਦੇ ਵਿੱਚ ਅਚਾਰ ਪਾਵਾਂਗੇ ਮੱਝਾਂ ਨੂੰ, ਇਹ ਇੱਕ ਪਹਿਲਾਂ ਹੀ ਗਰਮ ਹੁੰਦਾ ਬਹੁਤ ਜ਼ਿਆਦਾ ਤੇ ਇਹਦੇ ਨਾਲ ਆਪਣੇ ਪਸ਼ੂ ਖਰਾਬ ਹੋਣੇ ਹੀ ਆ। ਤੇ ਬਾਕੀ ਆਪਾਂ ਅੱਜ ਬਾਈ ਨਾਲ ਗੱਲ ਕਰਾਂਗੇ, ਕਿਉਂਕਿ ਇਹਨਾਂ ਕੋਲੇ ਖਾਸਾ ਐਕਸਪੀਰੀਅੰਸ ਹੋ ਗਿਆ, ਕਿਉਂਕਿ ਇਹਨਾਂ ਕੋਲੇ ਮਸ਼ੀਨ ਵੀ ਆਪਦੀ ਤੇ ਪੰਜ ਛੇ ਸਾਲ ਹੋ ਗਏ ਇਹਨਾਂ ਨੂੰ, ਘੱਟੋ ਘੱਟ ਬਾਈ ਨੂੰ ਆਪ ਨੂੰ ਹੋ ਗਏ ਪੰਜ ਛੇ ਸਾਲ ਪਾਉਂਦਿਆਂ ਨੂੰ, ਤੇ ਬਾਕੀ ਇਹਨਾਂ ਦੇ ਪਰਿਵਾਰ ਦੇ ਵਿੱਚ ਇਹ ਘੱਟੋ ਘੱਟ ਪੰਦਰਾਂ ਸਾਲਾਂ ਤੋਂ ਕੰਮ ਕਰ ਰਹੇ ਨੇ। ਪਹਿਲਾਂ ਤਾਂ ਬਾਈ ਜੀ ਆਪਣਾ ਪਿੰਡ ਦੱਸੋ ਕਿਹੜਾ ਹੈਗਾ?
ਬਾਈ ਬਾਈ ਜੀ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਹਾਂਜੀ,
ਤੇ ਪਿੰਡ ਆਪਣਾ ਹੈਗਾ ਜੀ ਬਰਨ।
ਠੀਕ ਹੈ ਜੀ।
ਹਾਂਜੀ
ਬਾਈ ਜੀ ਇੱਕ ਗੱਲ ਦੱਸੋ ਕਿ ਇਸ ਵਾਰੀ ਮੱਕੀ ਦੀ ਬਿਜਾਈ ਘੱਟ ਹੋਈ ਹੈ ਕਿ ਵੱਧ ਹੋਈ ਹੈ? ਕਿਉਂਕਿ ਤੁਹਾਡੇ ਕੋਲੇ ਮਸ਼ੀਨ ਆ ਨਾ, ਤੁਹਾਨੂੰ ਪਤਾ ਹੋਊਗਾ ਇਸ ਚੀਜ਼ ਦਾ।
ਹਾਂਜੀ ਹਾਂਜੀ ਸਰ, ਬਿਲਕੁਲ ਜੀ। ਮੱਕੀ ਦੀ ਬਿਜਾਈ ਇਸ ਵਾਰ ਜੀ ਘੱਟ ਹੋਈ ਹੈ ਜੀ।
ਠੀਕ ਹੈ ਜੀ,
ਮੱਕੀ ਦੀ ਬਈ ਪਿਛਲੇ ਸਾਲ ਨਾਲੋਂ ਐਤਕੀ ਬਹੁਤ ਘੱਟ ਹੋਈ ਹੈ, ਰੁਪਈਏ ਦੇ ਵਿੱਚੋਂ ਤੀਹ ਚਾਲੀ ਪੈਸੇ ਘੱਟ ਹੋਈ ਹੈ ਮੱਕੀ ਦੀ ਬਿਜਾਈ।
ਠੀਕ ਹੈ ਜੀ।
ਹਾਂਜੀ,
ਜਦੋਂ ਆਹ ਜਿਵੇਂ ਅੱਜ ਦੀ ਤਰੀਕ ਆ ਨਾ, ਅੱਜ ਦੀ ਤਰੀਕ 'ਚ ਪਿਛਲੇ ਸਾਲ ਕਿੰਨੇ ਕਿੱਲਿਆਂ ਦਾ ਤੁਸੀਂ ਮਤਲਬ ਕਿਰਾਏ ਤੇ ਕੰਮ ਕਰਤਾ ਸੀ
ਅੱਜ ਦੀ ਤਰੀਕ ਦੇ ਸਮੇਂ ਦੇ ਹਿਸਾਬ ਨਾਲ ਜੀ ਪਿਛਲੇ ਸਾਲ ਆਪਾਂ ਪੈਂਤੀ ਚਾਲੀ ਕਿੱਲੇ ਅਚਾਰ ਪਾਤਾ ਸੀ,
ਤੇ ਇਸ ਸੀਜ਼ਨ ਦੇ ਵਿੱਚ ਹੁਣ?
ਇਸ ਸੀਜ਼ਨ ਦੇ ਵਿੱਚ ਹਜੇ ਅੱਠ ਦਸ ਕਿੱਲੇ ਅਚਾਰ ਪਾਏ ਜੀ।
ਹਨਾ ਬਾਈ, ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਕਿੰਨਾ ਜ਼ਿਆਦਾ ਕਿ ਬਾਈ ਕਹਿੰਦੇ ਕਿ ਆਪਣੇ ਕੋਲੇ ਵਾਹਣ ਐਤਕੀ ਘੱਟ ਆਇਆ, ਕਿਉਂਕਿ ਜੇਕਰ ਬਿਜਾਈ ਘਟੀ ਆ ਤਾਂ ਤਾਂ ਹੀ ਬਾਈਆਂ ਕੋਲੇ ਕੰਮ ਘੱਟ ਆਇਆ। ਤੇ ਬਾਈ ਇਹਦੇ ਇਹਦੇ ਪਿੱਛੇ ਕਾਰਨ ਕੀ ਰਹੇ ਨੇ ਮੇਨ?
ਇੱਕ ਤਾਂ ਜੀ ਸਾਂਭ ਸੰਭਾਲ ਤੇ ਬਹੁਤ ਅੰਤਰ ਆ ਜੀ, ਕਿਉਂਕਿ ਸਾਂਭ ਸੰਭਾਲ ਅਸਲ ਹੋ ਨਹੀਂ ਰਹੀ ਜੀ ਹਰ ਇੱਕ ਬੰਦੇ ਤੋਂ, ਕਿਉਂਕਿ ਅਚਾਰ ਖਰਾਬ ਹੋਇਆ, ਪਸ਼ੂ ਖਰਾਬ ਹੋ ਰਿਹਾ ਜੀ, ਕਿਉਂਕਿ ਲੋਕਾਂ ਨੂੰ ਇਹ ਲੋਕ ਵਿੱਚ ਤਜਰਬਾ ਨਾ ਹੋਣ ਦੇ ਕਾਰਨ ਪਸ਼ੂ ਬਹੁਤ ਜ਼ਿਆਦਾ ਖਰਾਬ ਹੋਏ ਆ ਜੀ।
ਹੂੰ ਕਿਉਂਕਿ ਹੂੰ ਹਾਂ, ਆਪਾਂ ਜਿਵੇਂ ਆਪਾਂ ਦੇਖਦੇ ਹਾਂ, ਜਿਵੇਂ ਕਿਤੇ ਅਚਾਰ ਦੇ ਵਿੱਚ ਜਦੋਂ ਹਵਾ ਰਹਿ ਜਾਂਦੀ ਹੈ ਨਾ, ਕਿ ਉਦੋਂ ਉੱਥੇ ਉੱਲੀ ਪੈਦਾ ਹੋ ਜਾਂਦੀ ਆ, ਹਨਾ, ਉਹ ਉੱਲੀ ਕਰਕੇ ਕੀ ਸਾਰਾ ਅਚਾਰ ਆਪਣਾ ਖਰਾਬ ਹੋ ਜਾਂਦਾ ਜਿੱਥੇ ਤੱਕ ਹਵਾ ਪੈ ਜਾਂਦੀ ਹੈ ਉਹਦੇ ਵਿੱਚ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ ਬਿਲਕੁਲ। ਪਤਾ ਚੱਕਰ ਕੀ ਹੈ, ਜਦੋਂ ਆਪਾਂ ਅਚਾਰ ਪਾਉਣੇ ਆ ਜੀ, ਉਹਦੀ ਚੰਗੀ ਤਰ੍ਹਾਂ ਲਤੜ ਨਹੀਂ ਹੁੰਦੀ।
ਹੂੰ
ਲਤੜਾਈ ਨਾ ਹੋਣ ਦੇ ਕਾਰਨ ਜੀ ਚਾਰ ਖਰਾਬ ਹੁੰਦਾ ਜੀ, ਉਹਦੇ ਉੱਲੀ ਪੈ ਜਾਂਦੀ ਆ, ਕਿਉਂਕਿ ਮੰਨ ਕੇ ਚਲੋ ਜੀ ਉਹਦੇ ਵਿੱਚ ਲਤਰਾਈ ਨਾ ਹੋਣ ਦੇ ਕਾਰਨ ਗੈਪ ਜਿਹਾ ਰਹਿ ਜਾਂਦਾ, ਉਹਦੇ ਕਾਰਨ ਵੀ ਚਾਰ ਖਰਾਬ ਹੁੰਦਾ ਜੀ।
ਅੱਛਾ,
ਉਸੇ ਕਾਰਨ ਉੱਲੀ ਪੈਂਦੀ ਆ ਤੇ ਉਹਦੇ ਵਿੱਚ ਜੀ ਪੈਦਾ ਹੋ ਜਾਂਦੇ ਜੀ ਚਾਰ ਦੇ ਵਿੱਚ। ਤੇ ਜਿਹੜਾ ਆਪਾਂ ਪਸ਼ੂਆਂ ਨੂੰ ਪੱਟ ਕੇ ਪਾਉਣੇ ਆ, ਉਹਦੀ ਦੇਖਭਾਲ ਨਹੀਂ ਕਰਦੇ ਪੱਟ ਕੇ ਪਾਉਣ ਤੇ, ਤੇ ਉਹ ਉਹਦੇ ਨਾਲ ਪਸ਼ੂ ਬਿਮਾਰ ਹੋ ਜਾਂਦੇ ਜੀ।
ਜਿਵੇਂ ਆਪਾਂ ਦੋ ਤਿੰਨ ਸਾਲ ਤੋਂ ਨਾ ਆਪਾਂ ਜਿਵੇਂ ਚਾਰ ਨੂੰ ਪੱਟ ਕੇ ਰੱਖ ਦਿੰਦੇ ਆ, ਚਾਰ ਪੰਜ ਘੰਟਿਆਂ ਵਾਸਤੇ ਖੁੱਲਿਆ ਰਹਿੰਦਾ।
ਬਿਲਕੁਲ ਜੀ, ਬਿਲਕੁਲ।
ਜਿਵੇਂ ਆਪਾਂ ਜਿਹੜਾ ਸਵੇਰ ਨੂੰ ਪਾਉਣਾ ਉਹ ਆਪਾਂ ਸ਼ਾਮ ਨੂੰ ਪੱਟ ਕੇ ਰੱਖ ਲਈਦਾ ਗਾ, ਤੇ ਜਿਹੜਾ ਸ਼ਾਮ ਨੂੰ ਪਾਉਣਾ ਉਹ ਸਵੇਰੇ ਪੱਟ ਕੇ ਰੱਖ ਲਈਦਾ।
ਹਾਂਜੀ, ਬਿਲਕੁਲ ਜੀ,
ਤਾਂ ਆਪਾਂ ਇਸ ਤਰੀਕੇ ਨਾਲ ਪਾਉਂਦੇ ਆ।
ਬਿਲਕੁਲ ਜੀ। ਹਾਂਜੀ।
ਬਾਕੀ ਤੁਹਾਡੇ ਤਰੀਕੇ ਨਾਲ ਕਿਵੇਂ ਆਪਾਂ ਪਾਉਣਾ ਚਾਹੀਦਾ ਇਹ?
ਨਹੀਂ ਸਹੀ ਹੈ ਇਹ, ਆਪਾਂ ਜਿਹੜਾ ਸੁਬਾਹ ਪਾਉਣਾ ਉਹ ਸ਼ਾਮ ਨੂੰ ਪੱਟ ਕੇ ਰੱਖ ਦੇਣਾ ਚਾਹੀਦਾ।
ਕਿਉਂਕਿ ਉਹਦੇ ਵਿੱਚੋਂ ਗਰਮੈਸ਼ ਨਿਕਲ ਜਾਂਦੀ ਹੈ ਨਾ, ਕਿਉਂਕਿ ਇਹ ਬਹੁਤ ਜ਼ਿਆਦਾ ਹੀਟ ਹੁੰਦੀ ਹੈ ਜਦੋਂ ਪਿੱਟ ਦੇ ਵਿੱਚ ਪੱਟਦੇ ਆਪਾਂ।
ਗਰਮੈ ਗਰਮੈਸ਼ ਨਿਕਲ ਜਾਂਦੀ ਹੈ, ਹੀਟ ਹੁੰਦੀ ਹੈ। ਜੇ ਆਪਾਂ ਤੁਰਤ ਪੱਟ ਕੇ ਪਾਵਾਂਗੇ ਜੀ, ਉਹਦੇ ਵਿੱਚ ਹੀਟ ਹੁੰਦੀ ਹੈ, ਪਸ਼ੂ ਵੀ ਜ਼ਿਆਦਾ ਖਰਾਬ ਹੁੰਦੇ ਆ ਜੀ ਤੇ ਪਸ਼ੂ ਬਿਮਾਰ ਵੀ ਹੁੰਦੇ ਆ ਜੀ।
ਇੱਕ ਨਾ ਆਪਾਂ ਦੇਖ ਰਹੇ ਹਾਂ ਕਿ ਘੱਟੋ ਘੱਟ ਛੇ ਸੱਤ ਦੇ ਇੰਚ ਦਾ ਆਪਾਂ ਟਾਂਡੇ ਛੱਡ ਰਹੇ ਹਾਂ ਥੱਲੇ, ਇਹਦਾ ਕੀ ਕਾਰਨ ਹੁੰਦਾਗਾ?
ਬਿਲਕੁਲ ਜੀ। ਇੱਕ ਤਾਂ ਜੀ ਇਹਦੇ ਵਿੱਚ ਪਤਾ ਚੱਕਰ ਕੀ ਹੈ, ਇਹ ਪੱਤਾ ਸੁੱਕਾ ਹੁੰਦਾ ਥੱਲੇ, ਉਹ ਥੱਲੇ ਰਹਿ ਜਾਂਦਾ ਤੇ ਘੱਟੋ ਘੱਟ ਜੀ ਇੰਨਾ ਤਾਂ ਥੱਲੇ ਛੱਡਣਾ ਪੈਂਦਾ ਜੀ।
ਹੂੰ, ਠੀਕ ਹੈ।
ਇਹ ਇਹਦੇ ਵਿੱਚ ਮੰਨ ਕੇ ਥੱਲੋਂ ਮਿੱਟੀ ਨਹੀਂ ਚੱਕਦਾ ਇੱਕ ਤਾਂ ਜੀ।
ਇੱਕ ਤਾਂ ਮਿੱਟੀ ਨਹੀਂ ਚੱਕਦੀ ਮਸ਼ੀਨ।
ਹਾਂਜੀ, ਮਸ਼ੀਨ ਮਿੱਟੀ ਨਹੀਂ ਚੱਕਦੀ, ਉਹਦੇ ਕਾਰਨ ਜੀ ਮਿੱਟੀ ਚਾਰ ਦੇ ਵਿੱਚ ਜਾਊ, ਚਾਰ ਖਰਾਬ ਹੋਊ, ਪਸ਼ੂ ਫੇਰ ਵੀ ਬਿਮਾਰ ਹੁੰਦੇ ਆ ਜੀ।
ਹੂੰ
ਤੇ ਇੱਕ ਇਹਦੇ ਵਿੱਚ ਚਾਰ ਦਾ ਕੋਤਰਾ ਬਿਲਕੁਲ ਬਰੀਕ ਚਾਹੀਦਾ ਜੀ, ਜਿਹਦੇ ਵਿੱਚ ਮੰਨ ਕੇ ਚਲੋ ਦਾਣਾ ਕਰੈਸ਼ ਹੋਣਾ ਚਾਹੀਦਾ ਜੀ ਮੱਕੀ ਦਾ।
ਹੂੰ ਹੂੰ ਬਾਕੀ ਆਪਾਂ ਜਿਹੜੀਆਂ ਖਾਦਾਂ
ਜਿਵੇਂ ਮੰਨ ਮੰਨ ਕੇ ਚਲੋ ਜੀ ਇਸ ਤਰ੍ਹਾਂ ਆਹ ਦੇਖੋ ਜੀ, ਇਹ ਦਾਣੇ ਨੂੰ ਕੱਟ ਲੱਗਿਆ ਹੋਣਾ ਜ਼ਰੂਰੀ ਚਾਹੀਦਾ ਜੀ ਇਸ ਤਰ੍ਹਾਂ।
ਕ੍ਰੈਸ਼ ਕ੍ਰਸ਼ ਹੋਇਆ ਹੋਣਾ ਚਾਹੀਦਾ ਪ੍ਰੋਪਰ।
ਹਾਂਜੀ ਹਾਂਜੀ ਹਾਂਜੀ, ਕ੍ਰੈਸ਼ ਹੋਣਾ।
ਆਹ ਦੇਖੋ ਕਿਤੇ ਕਿਤੇ ਤਾਂ ਜਮਾ ਬਰੀਕ ਹੀ ਕੀਤਾ ਪਿਆ ਦਾ ਨਾ।
ਹਾਂਜੀ ਹਾਂਜੀ, ਬਿਲਕੁਲ ਜੀ, ਆਹ ਵੇਖੋ।
ਹਾਂ, ਅਸਲ ਵਿੱਚ ਕੁਤਰੇ ਦਾ ਵੀ ਮੈਟਰ ਕਰਦਾ ਅਚਾਰ ਦਾ।
ਹਾਂਜੀ, ਜਦੋਂ ਕੋਤਰਾ ਜੀ ਮੰਨ ਕੇ ਚਲੋ ਮੋਟਾ ਹੋਇਆ, ਉਹਦੀ ਲਤੜਾਈ ਚੰਗੀ ਤਰ੍ਹਾਂ ਹੁੰਦੀ ਨਹੀਂ, ਚਾਰ ਫਿਰ ਵੀ ਖਰਾਬ ਹੁੰਦਾ ਜੀ।
ਬਾਕੀ ਬਾਈ ਜੀ ਜਿਹੜਾ ਤੁਹਾਡੇ ਕੋਲੇ C R D tractor ਆ ਚੁਰੰਜਾ ਜ਼ੀਰੋ ਪੰਜ ਨਾ, ਇਹਦਾ ਐਕਸਪੀਰੀਅੰਸ ਤੁਹਾਡਾ ਕਿੱਦਾਂ ਰਿਹਾ ਮਸ਼ੀਨ ਤੇ?
ਹਾਂਜੀ ਹਾਂਜੀ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਪਿਛਲੇ ਸਾਲ ਵੀ ਬਹੁਤ ਵਧੀਆ ਰਿਹਾ, ਪਿਛਲੇ ਸਾਲ ਲੈ ਕੇ ਆਏ ਸੀਗੇ, ਪਿਛਲੇ ਸਾਲ ਤੋਂ ਵੇਖ ਰਹੇ ਹਾਂ, ਬਹੁਤ ਵਧੀਆ ਚੱਲ ਰਿਹਾ ਜੀ ਇਹ।
ਹੂੰ ਚਲੋ ਬਾਈ ਜੀ, ਇਹ ਤਾਂ ਆਪਣੇ ਕੋਲੇ ਮਸ਼ੀਨ ਬਾਰੇ ਗੱਲਬਾਤ ਸੀ ਤੇ ਚਾਰ ਬਾਰੇ, ਤੇ ਹੁਣ ਆਪਾਂ ਪਿੱਟ ਬਾਰੇ ਗੱਲ ਕਰਦੇ ਹਾਂ। ਦੇਖੋ ਬਾਈ ਜੀ, ਜਿਵੇਂ ਇੱਥੇ ਪਲਾਈ ਰਹਿ ਜਾਂਦੀ ਹੈ ਨਾ, ਆਹ ਦੇਖੋ ਆਹ ਉਰੇ ਪੋਲਾ ਪੈ ਜਾਵਾਂ, ਇੱਥੇ ਪੂਰਾ ਹਾਰਡ ਪਿਆ, ਤੇ ਇੱਥੇ ਚੀਜ਼ ਹਵਾ ਰਹਿ ਜੂਗੀ ਇੱਥੇ, ਤੇ ਇੱਥੇ ਜਦੋਂ ਆਪਾਂ ਕਾਗਜ਼ ਪਾ ਦਾਂਗੇ ਇੱਥੇ ਸਾਰਾ ਚਾਰ ਗਲ ਜੂਗਾ ਆਪਣਾ ਨਾਲ ਨਾਲ।
ਬਿਲਕੁਲ ਜੀ, ਬਿਲਕੁਲ ਜੀ,
ਠੀਕ ਹੈ, ਇਹ ਗਲਿਆ ਨਿਕਲੂਗਾ, ਕਿਉਂਕਿ ਆਏ ਸਾਲ ਐਂ ਹੁੰਦਾ ਸਾਡੇ ਨਾਲ। ਹਰੇਕ ਦਾ ਬੰਦੇ ਦਾ ਵੱਖੋ ਵੱਖਰਾ ਤਰੀਕਾ ਹੁੰਦਾ ਪਾਉਣ ਦਾ। ਹੁਣ ਜਿਵੇਂ ਕਈ ਬੰਦੇ ਕੀ ਕਰਦੇ ਆ, ਕੰਧਾਂ ਕੱਢ ਲੈਂਦੇ ਆ ਸਾਈਡ ਤੇ, ਕਿ ਉਹਦੇ ਵਿੱਚ ਸਾਈਡ ਤੇ ਹਵਾ ਨਹੀਂ ਰਹਿੰਦੀ ਨਾ, ਪ੍ਰੋਪਰ ਲਤੜਾ ਹੁੰਦਾ।
ਬਿਲ
ਕਈ ਪ੍ਰੋਪਰ ਪਿੱਟ ਬਣਾਉਂਦੇ ਆ।
ਬਿਲਕੁਲ ਜੀ, ਬਿਲਕੁਲ
ਹਰੇਕ ਦਾ ਚਲੋ ਆਪੋ ਆਪ ਦਾ ਤਰੀਕਾ ਗਾ, ਤੇ ਆਪਣੇ ਕੋਲੇ ਜਗ੍ਹਾ ਦੀ ਪ੍ਰੋਬਲਮ ਕਰਕੇ ਆਪਾਂ ਨੂੰ ਐਵੇਂ ਕਰਨਾ ਪੈਂਦਾ ਗਾ, ਕਿਉਂਕਿ ਜੇ ਆਪਾਂ ਬਾਹਨ ਵਗੈਰਾ 'ਚ ਕਰਦੇ ਆ, ਕਿਉਂਕਿ ਇੱਥੇ ਮੀਂਹ ਵਗੈਰਾ ਜ਼ਿਆਦਾ ਪੈ ਜਾਂਦਾ ਕਈ ਵਾਰੀ, ਤਾਂ ਫਿਰ ਦਿੱਕਤ ਆ ਜਾਂਦੀ ਹੈ ਸਾਨੂੰ, ਤਾਂ ਕਰਕੇ ਅਸੀਂ ਉੱਚੇ ਥਾਂ ਤੇ ਪਾਉਣਾ ਪੈਂਦਾ ਸਾਨੂੰ।
ਬਿਲ ਬਿਲਕੁਲ
ਬਾਈ ਜੀ, ਇਹ ਸੀ ਆਪਣਾ ਤਰੀਕਾ ਹਨਾ ਕਿ ਆਪਾਂ ਸਿੰਪਲ ਐਂ ਪਾਉਣੇ ਆ, ਪਰ ਕਈ ਥਾਵਾਂ ਤੇ ਕੀ ਜਿਵੇਂ ਵੱਡੇ ਡੇਅਰੀ ਫਾਰਮ ਆ, ਉਹ ਨਾਲ ਕੋਈ ਦਵਾਈਆਂ ਵਗੈਰਾ ਦਾ ਵੀ ਛਿੜਕਾਵ ਕਰਦੇ ਆ ਤਾਂ ਕਿ ਚਾਰ ਦੀ ਕੁਆਲਿਟੀ ਵਧੀਆ ਬਣੇ ਤੇ ਜਿਹੜਾ ਪਸ਼ੂਆਂ ਦੇ ਵਧੀਆ ਪਚੇ ਤੇ ਖਰਾਬ ਵੀ ਘੱਟ ਤੋਂ ਘੱਟ ਹੋਵੇ।
ਬਿਲਕੁਲ
ਪਰ ਇਹ ਕੋਈ ਸੌਖੀ ਗੱਲ ਨਹੀਂ ਹੈਗੀ ਮੱਕੀ ਨੂੰ ਤਿਆਰ ਕਰਨਾ ਤੇ ਤਿਆਰ ਕਰਕੇ ਚਾਰ ਪਾਉਣਾ, ਕਿਉਂਕਿ ਕਈ ਬੰਦਿਆਂ ਤੋਂ ਤਾਂ ਕਈ ਵਾਰੀ ਵਾਹਣ ਦੀ ਸਿਲੈਕਸ਼ਨ ਹੀ ਨਹੀਂ ਸਹੀ ਹੁੰਦੀ।
ਬਿਲਕੁਲ ਜੀ,
ਕਈ ਬੰਦੇ ਕੀ ਕਰਦੇ ਆ, ਜਿੱਥੇ ਲੀਡਰ ਸਪਰੇਅ ਕੀਤੀ ਹੁੰਦੀ ਆ ਉੱਥੇ ਬੀਜ ਬਹਿੰਦੇ ਆ ਤੇ ਉਹ ਮੱਕੀ ਤਿਆਰ ਨਹੀਂ ਹੁੰਦੀ, ਉਹ ਹਾਈਟ ਉਹਦੀ ਘੱਟ ਰਹਿ ਜਾਂਦੀ ਹੈ ਤੇ ਉੱਥੇ ਖੜੀ ਰਹਿ ਜਾਂਦੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਤੇ ਬਾਕੀ ਇਹ ਅਸਲ ਵਿੱਚ ਟ੍ਰੈਂਡ ਆਪਣੇ punjab ਦਾ ਨਹੀਂ ਹੈਗਾ, ਇਹ ਬਾਹਰੋਂ ਆਇਆ ਹੋਇਆ ਚਾਰ ਦਾ, ਕਿਉਂਕਿ ਉੱਥੇ ਵੱਡੇ ਡੇਅਰੀ ਫਾਰਮ ਹੁੰਦੇ ਆ ਤੇ ਉੱਥੇ ਜਦੋਂ ਡੇਅਰੀ ਫਾਰਮਾਂ ਤੇ ਚਾਰ ਪਾਉਂਦੇ ਆ ਉਹਨਾਂ ਨੂੰ ਬਹੁਤ ਪ੍ਰੋਬਲਮਾਂ ਆਉਂਦੀਆਂ ਨੇ, ਜਿਵੇਂ ਲੇਬਰ ਵਗੈਰਾ ਦੀ, ਉਹਨਾਂ ਦੀ ਮਜਬੂਰੀ ਹੈ ਕਿ ਚਾਰ ਪਾਉਣਾ।
ਬਿਲਕੁਲ ਜੀ, ਬਿਲਕੁਲ। ਹਾਂਜੀ,
ਬਾਕੀ ਜੇਕਰ ਆਪਾਂ ਹਰਾ ਚਾ ਹਰਾ ਪਸ਼ੂਆਂ ਨੂੰ ਜ਼ਿਆਦਾ ਪਾਉਂਦੇ ਆ ਚਾਰ ਨਾਲੋਂ ਤਾਂ ਉਹ ਜ਼ਿਆਦਾ ਬੈਨੀਫਿਟ ਆ, ਕਿਉਂਕਿ ਉਹਦੇ ਨਾਲ ਬਿਮਾਰੀਆਂ ਵੀ ਨਹੀਂ ਆਉਂਦੀਆਂ।
ਬਿਲਕੁਲ।
ਕਿਉਂਕਿ ਮੱਕੀ ਦਾ ਚਾਰ ਸਹੀ ਨਾ ਪੈਣ ਕਰਕੇ ਕਈ ਵਾਰੀ ਉੱਲੀ ਵਗੈਰਾ ਲੱਗ ਜਾਂਦੀ ਆ ਤੇ ਗਲਤ ਤਰੀਕੇ ਨਾਲ ਪੈਣ ਕਰਕੇ ਪਸ਼ੂ ਆਪਣੇ ਬਿਮਾਰ ਵੀ ਰਹਿਣ ਲੱਗ ਜਾਂਦੇ ਆ।
ਆਪਾਂ ਨੂੰ ਬਿਜਾਈ ਤੋਂ ਲੈ ਕੇ ਕਟਾਈ ਤੱਕ, ਅਚਾਰ ਪਾਉਣ ਤੱਕ ਜੀ, ਨੰਬਰ ਇੱਕ ਦਾ ਜੀ, ਪਹਿਲਾ ਨੰਬਰ ਤਾਂ ਆਪਾਂ ਨੂੰ ਉਸ ਵਾਹਣ ਦੇ ਵਿੱਚ ਮੱਕੀ ਬੀਜਣੀ ਚਾਹੀਦੀ ਜਿਹਦੇ ਵਿੱਚ ਲੀਡਰ ਸਪਰੇਅ ਨਾ ਕੀਤੀ ਹੋਵੇ, ਕਿਉਂਕਿ ਜੇ ਲੀਡਰ ਸਪਰੇਅ ਹੋਈ ਹੋਈ ਉਹਦੇ ਵਿੱਚ ਮੱਕੀ ਚੱਲਦੀ ਨਹੀਂ ਹੈਗੀ ਜੀ। ਤੇ ਨੰਬਰ ਦੋ, ਆਪਾਂ ਨੂੰ ਵਾਹਣ ਦੀ ਸਿਲੈਕਸ਼ਨ ਆ, ਪੈਲੀ ਦੀ ਸਿਲੈਕਸ਼ਨ ਉਵੇਂ ਦੀ ਚਾਹੀਦੀ ਆ ਵੀ ਜਿਹਦੇ ਵਿੱਚ ਪਾਣੀ ਨਾ ਖੜੇ, ਦਰਮਿਆਨੀ ਜੀ ਪੈਲੀ ਹੋਵੇ। ਇਹਦਾ ਮੰਨ ਕੇ ਚੱਲ ਬਿਜਾਈ ਤੋਂ ਲੈ ਕੇ ਕਟਾਈ ਤੱਕ ਵਧੀਆ ਢੰਗ ਨਾਲ ਮੰਨ ਕੇ ਚੱਲੋ ਬਿਜਾਈ ਕਰਨੀ ਚਾਹੀਦੀ ਜੀ ਆਪਾਂ ਨੂੰ। ਇਹਦੇ ਵਿੱਚ ਇਹ ਨਹੀਂ ਹੈਗਾ ਆਪਾਂ ਬਿਜਾਈ ਕਰਤੀ ਤਾਂ ਹੋ ਜੂ, ਇਹਦੇ ਵਿੱਚ ਆਪਾਂ ਨੂੰ ਹਰ ਟਾਈਮ ਰਹਿਣਾ ਪਊਗਾ ਜੀ।
ਜੀ ਇਹ ਪਤਾ ਕੀ ਆ, ਮੱਕੀ ਕੋਈ ਪਾਲਣੀ ਕੋਈ ਸੌਖੀ ਗੱਲ ਨਹੀਂ। ਜੇਕਰ ਇਹਦੀ ਆਪਾਂ ਸਪਰੇਅ ਵੀ ਕੋਈ ਲੇਟ ਕਰ ਦਿੰਦੇ ਆ ਨਾ, ਜੇ ਸਟਾਰਟਿੰਗ ਦੇ ਵਿੱਚ ਜਿਵੇਂ ਸੁੰਡੀ ਵਾਲੀ ਸਪਰੇਅ ਲੇਟ ਹੋ ਗਈ, ਉਹਨੇ ਉੱਥੇ ਹੀ ਰੁਕ ਜਾਣਾ ਏ ਤੇ ਮੁੜ ਕੇ ਆਪਾਂ ਲੱਖ ਜ਼ੋਰ ਲਾ ਲਈਏ ਆਪਣਾ ਕਿ ਆਪਾਂ ਮੱਕੀ ਨਹੀਂ ਕਾਮਯਾਬ ਕਰ ਸਕਾਂਗੇ ਆਪਣੀ। ਬਾਕੀ ਟੈਂਪਰੇਚਰ ਵਗੈਰਾ ਦਾ ਵੀ ਬਹੁਤ ਫਰਕ ਪੈਂਦਾ, ਕਿਉਂਕਿ ਇਸ ਵਾਰੀ ਟੈਂਪਰੇਚਰ ਬਹੁਤ ਹਾਈ ਰਿਹਾ, ਜਿਹਦੇ ਕਰਕੇ ਜਿਹਦੇ ਕਰਕੇ ਕਿ ਛੱਲੀਆਂ ਦੇ ਵਿੱਚ ਆਪਣੇ ਦਾਣੇ ਬਹੁਤ ਘੱਟ ਰਹਿ ਗਏ ਨੇ, ਅੱਧੋ ਅੱਧ 'ਚ ਰਹਿ ਗਏ ਨੇ ਐਤਕੀ, ਹਨਾ।
ਬਹੁਤ ਫਰਕ ਪੈਂਦਾ ਜੀ। ਅੱਧ 'ਚ ਹੀ ਰਹਿ ਗਏ ਨੇ।
ਤੇ ਬਾਕੀ ਸੁੱਕਾ ਪੱਤਾ ਵੀ ਬਹੁਤ ਜ਼ਿਆਦਾ ਤੇ ਸੁੰਡੀ ਸੁੰਡੀ ਦਾ ਅਟੈਕ ਵੀ ਬਹੁਤ ਜ਼ਿਆਦਾ ਐਤਕੀ।
ਸੁੰ ਸੁੰਡੀ ਦਾ ਅਟੈਕ ਬਹੁਤ ਆਇਆ ਜੀ, ਬਹੁਤ ਜ਼ਿਆਦਾ ਜੀ। ਹਾਂਜੀ, ਨਹੀਂ ਜੀ, ਪ੍ਰੋਪਰ ਪੱਕੀ ਨਹੀਂ ਹੋਣੀ ਚਾਹੀਦੀ, ਫਿਰ ਦਾਣਾ ਮੰਨ ਕੇ ਚੱਲੋ ਜੀ ਪਸ਼ੂ ਨੂੰ ਉਵੇਂ ਹੀ ਟਪਾਈ ਜਾਂਦਾ ਜੀ ਗੋਹੇ ਥਾਣੀ, ਮੰਨੇ ਜ਼ਿਆਦਾ ਪੱਕ ਜਾਂਦਾ ਜੀ, ਉਵੇਂ ਦੇ ਉਵੇਂ ਟੱਪ ਜਾਂਦਾ ਜੀ, ਨਾ ਉਹ ਮਸ਼ੀਨ ਕ੍ਰੈਸ਼ ਕਰਦੀ ਹੈ ਜੀ, ਉਵੇਂ ਦੀ ਥੋੜ੍ਹਾ ਜਿਹਾ ਦੋਧਾ ਹੋਣਾ ਚਾਹੀਦਾ ਜੀ।
ਅੱਛਾ, ਜਿਹੜਾ ਪੱਕਾ ਦਾਣਾ ਪੱਕ ਜਾਂਦਾ ਜਮਾਂ, ਯਾਨੀ ਕਿ ਉਹ ਉਵੇਂ ਦੀ ਉਵੇਂ ਟੱਪ ਜਾਂਦਾ। ਠੀਕ ਹੈ, ਠੀਕ ਹੈ।
ਹਾਂਜੀ, ਤੇ ਕੁਤਰਾ ਸਹੀ ਹੋਣਾ ਚਾਹੀਦਾ ਜੀ, ਇਹਦਾ ਬਰੀਕ ਕੁਤਰਾ ਹੋਣਾ ਚਾਹੀਦਾ ਵੀ ਦਾਣਾ ਕ੍ਰੈਸ਼ ਹੋਣਾ ਚਾਹੀਦਾ ਜੀ ਉਸ ਹਿਸਾਬ ਨਾਲ।
ਹੂੰ ਬਾਕੀ ਬਾਈ ਜੀ ਹਨਾ, ਕਈ ਬੰਦੇ ਕੀ ਕਰਦੇ ਆ ਕਿ ਜਦੋਂ ਬਾਹਨ ਤਿਆਰ ਕਰਦੇ ਆ ਮੱਕੀ ਵਾਸਤੇ, ਉਹ ਐਂ ਬਸ ਤਵੀਆਂ ਤੁਵੀਆਂ ਜਿਹੀਆਂ ਮਾਰ ਕੇ, ਕਈਆਂ ਦਾ ਐ ਹੁੰਦਾ ਕਿ ਜ਼ਿਆਦਾ ਸ਼ੌਂਕ ਨਾਲ ਨਹੀਂ ਬੀਜਦੇ ਹੈਗੇ, ਫਿਰ ਉਹ ਮੱਕੀ ਵੀ ਉਹਨਾਂ ਦੀ ਉਹੀ ਜਿਹੀ ਹੁੰਦੀ ਆ, ਕਿਉਂਕਿ ਇਹ ਪ੍ਰੋਪਰ ਲੈਵਲ ਦੇ ਵਿੱਚ ਹੋਣੀ ਚਾਹੀਦੀ ਆ। ਕਿਉਂਕਿ ਜਦੋਂ ਆਪਾਂ ਪਾਣੀ ਲਾਉਣੇ ਆ ਇਹਨੂੰ, ਜੇ ਖੇਲਾਂ ਕਿਤੇ ਉੱਚੀਆਂ ਨੀਵੀਆਂ ਰਹਿ ਜਾਂਦੀਆਂ ਨੇ, ਉੱਥੇ ਜਾਂ ਤਾਂ ਕਿਤੇ ਪਾਣੀ ਜ਼ਿਆਦਾ ਚੜ੍ਹ ਜਾਂਦਾ, ਖੇਲਾਂ ਦੇ ਉੱਪਰ ਦੀ ਟੱਪ ਜਾਂਦਾ, ਜਾਂ ਕਿਤੇ ਪਹੁੰਚਦਾ ਹੀ ਨਹੀਂ। ਜੇਕਰ ਕਿਤੇ ਉੱਤੋਂ ਦੀ ਟੱਪ ਗਿਆ, ਉੱਥੇ ਉੱਗਰ ਤਾਂ ਜ਼ਰੂਰ ਆਉਂਦੀ ਆ, ਪਰ ਉਹ ਹਾਈਟ ਨਹੀਂ ਕਰਦੀ ਹੈਗੀ, ਉਵੇਂ ਗਰੋਥ ਨਹੀਂ ਹੁੰਦੀ ਉੱਥੇ।
ਗਰੋਥ ਨਹੀਂ ਬਿਲਕੁਲ ਜੀ, ਗਰੋਥ ਨਹੀਂ ਕਰਦੇ ਜੀ ਉਹ।
ਹਾਂ, ਉੱਥੇ ਹੀ ਉੱਥੇ ਖੜੀ ਰਹਿੰਦੀ ਆ। ਜੇ ਕਿਤੇ ਪਾਣੀ ਨਹੀਂ ਚੜਦਾ ਤਾਂ ਉੱਥੇ ਵੈਸੇ ਨਹੀਂ ਜਰਮੀਨੇਸ਼ਨ ਹੁੰਦੀ।
ਬਿਲਕੁਲ ਜੀ, ਜੇ ਆਪਣਾ ਹੋ ਸਕਦਾ ਜੀ ਆਪਾਂ ਮੱਕੀ ਬੀਜਣ ਤੋਂ ਪਹਿਲਾਂ ਕੰਪਿਊਟਰ ਕਰਾਹ ਲਵਾ ਕੇ ਵਧੀਆ ਢੰਗ ਨਾਲ ਮੱਕੀ ਪੈਲੀ ਨੂੰ ਬਰੀਕ ਕਰਕੇ ਵਧੀਆ ਢੰਗ ਨਾਲ ਮੱਕੀ ਬੀਜਣੀ ਚਾਹੀਦੀ ਹੈ।
ਹੂੰ ਬਾਕੀ ਆਪਣੇ ਬਾਣ ਦੇ ਵਿੱਚ ਪੂਰੀ ਤਾਕਤ ਹੋਣੀ ਚਾਹੀਦੀ ਆ। ਜਿਵੇਂ ਕਈ ਬੰਦੇ ਆਲੂਆਂ ਵਾਲੇ ਜਾਂ ਮਟਰਾਂ ਵਾਲੇ ਬਾਣ ਦੇ ਵਿੱਚ ਬੀਜਦੇ ਆ, ਕਿਉਂਕਿ ਉਹਨਾਂ ਨੇ ਪਹਿਲਾਂ ਪੂਰੀ ਹਨਾ ਉਹਨੂੰ ਖਾਦ ਸਪਰੇਅ ਦਿੱਤੀ ਹੁੰਦੀ ਆ ਬਾਣ ਨੂੰ, ਜਿਵੇਂ ਡੀਏਪੀ ਵੀ ਵਗੈਰਾ ਹੁੰਦੀ ਆ।
ਬਿਲਕੁਲ ਜੀ, ਬਿਲਕੁਲ ਜੀ,
ਕੋਈ ਬੰਦਾ ਨਵੇਂ ਬਾਣ ਦੇ ਵਿੱਚ ਬੀਜਦਾ ਕਿ ਕੋਈ ਰੇਤਲੇ ਬਾਣ ਵਿੱਚ ਬੀਜ ਬੈਠਾ, ਤਾਂ ਉਹ ਹੁੰਦੀ ਆ ਗਰੋਥ ਦੇ ਵਿੱਚ, ਕਿਉਂਕਿ ਪ੍ਰੋਪਰ ਗਰੋਥ ਨਹੀਂ ਹੁੰਦੀ ਉੱਥੇ, ਕਿਉਂਕਿ ਮੱਕੀ ਨੂੰ ਉਹਨਾਂ ਨਿਊਟ੍ਰੀਸ਼ਨ ਵਗੈਰਾ ਨਹੀਂ ਮਿਲਦਾ ਹੈਗਾ ਨੂੰ ਲੋੜ ਹੁੰਦੀ ਆ।
ਬਿਲਕੁਲ ਜੀ, ਬਿਲਕੁਲ ਜੀ,
ਤੇ ਇਸੇ ਕਰਕੇ ਕੀ ਆ, ਕਈ ਵਾਰੀ ਨਵੇਂ ਕਿਸਾਨਾਂ ਤੋਂ ਨਾ ਸਿਲੈਕਸ਼ਨ ਹੋਣ ਕਰਕੇ ਕੀ ਮੱਕੀ ਕਾਮਯਾਬ ਨਹੀਂ ਹੁੰਦੀ ਹੈਗੀ। ਹਾਂਜੀ ਦੋਸਤੋ, ਜੇ ਤੁਸੀਂ ਵੀ ਕਿਸੇ ਨੇ ਨਾ ਮੱਕੀ ਦੀ ਬਿਜਾਈ ਕੀਤੀ ਆ ਤਾਂ ਜਰੂਰ ਸਾਨੂੰ ਕਮੈਂਟਾਂ ਵਿੱਚ ਦੱਸੋ ਤੇ ਇਹਦੇ ਕੀ ਕੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਇਹ ਵੀ ਸਾਨੂੰ ਦੱਸਿਓ, ਕਿ ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਪਹਿਲਾਂ ਹੀ ਉਹ ਚੀਜ਼ਾਂ ਦਾ ਧਿਆਨ ਰੱਖੀਏ।
ਬਿਲਕੁਲ।
ਬਾਕੀ ਬਾਈ ਜੀ, ਜੇ ਆਪਣੀ video ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਕਮੈਂਟ ਤੇ ਸਬਸਕ੍ਰਾਈਬ ਆਪਣਾ ਚੈਨਲ ਜ਼ਰੂਰ ਕਰਿਓ, ਕਿਉਂਕਿ ਅੱਗੇ ਤੋਂ ਆਪਾਂ ਇਹੋ ਜਿਹੀਆਂ ਇਨਫੋਰਮੇਟਿਵ video ਜ਼ਰੂਰ ਪਾਉਂਦੇ ਰਵਾਂਗੇ।